ਅੰਬੇਡਕਰ ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਹੈ, ਸਾਰੀ ਜਾਣਕਾਰੀ ਦਿਓ। ਕਿੰਨਾ ਸਮਾਂ ਹੋ ਗਿਆ ਉਹਨੂੰ ਇੱਥੇ ਰਹਿੰਦਿਆਂ ਨੂੰ ਜਾਂ ਬਾਹਰ ਰਹਿੰਦਾ ਸੀਗਾ, ਸਾਰੀ ਜਾਣਕਾਰੀ। ਕੀ ਨਾਮ ਤੁਹਾਡਾ?
ਆਸ਼ਾ ਰਾਣੀ ਵੀਰੇ।
ਕਿੱਥੇ, ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਇੱਥੇ ਇਸ ਕਿਰਾਏ ਤੇ ਰਹਿੰਦੇ ਵੀਰੇ ਅਸੀਂ, 4 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਉਵੇਂ ਵੀ
ਕੀ ਗੱਲ ਕੀ ਹੋਈ ਸੀਗੀ? ਕਿ ਮੁੰਡਾ ਕਿੰਨੇ ਪਰਿਵਾਰ ਚ ਮੈਂਬਰ ਆ ਤੁਹਾਡੇ?
ਅਸੀਂ ਤਿੰਨ ਮੁੰਡੇ ਆ ਜੀ, ਇੱਕ ਕੁੜੀ ਆ।
ਕੀ ਕੰਮ ਕਰਦੇ ਹੋ?
ਆਹੀ ਦਿਹਾੜੀ ਦੱਪਾ ਕਰਦੇ ਵੀਰੇ ਅਸੀਂ।
ਇੱਥੇ ਵੀ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਕਿਰਾਏ ਤੇ ਰਹਿੰਦੇ ਹਾਂ ਅਸੀਂ।
ਪਿੱਛਾ ਕਿੱਥੋਂ ਆ ਤੁਹਾਡਾ?
ਪਿੱਛੇ ਬੁੱਗੀ ਵੀਰੇ ਦਾ ਵੀਰੇ।
ਤੇ ਕੀ ਬੇਟੇ, ਕਿੰਨੀ ਉਮਰ ਆ ਬੇਟੇ ਦੀ, ਕੀ ਕਰਦਾ ਸੀ ਉਹ?
24 ਸਾਲ ਦਾ ਸੀ ਵੀਰੇ।
ਕਿੰਨੀ ਉਮਰ ਆ?
24 ਸਾਲ ਦੀ।
ਕੀ ਨਾਮ ਕੀ ਇਹਦਾ?
ਆਕਾਸ਼ਦੀਪ।
ਤੇ
ਵਿਆਹ ਹੋਇਆ ਜੀ ਉਹ?
ਕੁਵਾਰਾ ਵੀਰੇ।
ਕੀ ਗੱਲ ਕੀ ਹੋਈ ਸੀ ਮਾਤਾ, ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ, ਨਾ ਸਾਡੇ ਨਾਲ ਬੋਲਦਾ ਸੀ, 3 ਸਾਲ ਹੋ ਗਏ ਆ, ਨਾ ਸਾਨੂੰ ਪਤਾ।
ਤੇ ਪਹਿਲਾਂ ਕਿੱਥੇ ਰਹਿੰਦਾ ਸੀਗਾ?
ਬਾਹਰ ਰਹਿੰਦਾ ਸੀ ਜੀ ਦੁਬਈ।
ਕਿੰਨਾ ਚਿਰ ਹੋਇਆ ਇਹਨੂੰ ਉੱਥੇ?
2-2.5 ਮਹੀਨੇ ਹੋ ਗਏ ਆਏ ਨੂੰ।
ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਜੀ ਉਹਨੇ ਆ ਕੇ?
ਨਹੀਂ ਜੀ, ਸਾਡੇ ਘਰੇ ਨਹੀਂ ਆਇਆ।
ਫੋਨ ਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਕਿੱਥੇ ਰਹਿੰਦਾ ਸੀ?
ਨਹੀਂ ਜੀ, ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ।
ਕਿੱਥੇ ਰਹਿੰਦਾ ਸੀਗਾ ਹੁਣ ਉਹ?
ਅੰਮ੍ਰਿਤਸਰ ਰਹਿੰਦਾ ਸੀ ਜੀ।
ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ?
ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕਿਹੜਾ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ, ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਰੂਮ ਲੈ ਕੇ।
ਤੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ?
ਨਹੀਂ ਜੀ, ਕਦੇ ਨਹੀਂ ਹੋਈ ਗੱਲ ਸਾਡੀ।
ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅੰਬੇਡਕਰ ਸਾਹਿਬ ਦਾ ਜਿਹੜਾ ਬੁੱਤ ਆ ਉਹ ਤੋੜਿਆ?
ਮੈਂ ਤਾਂ ਕੰਮ ਕਰਕੇ ਆਈ ਸੀ ਜੀ ਘਰਾਂ ਦਾ, ਲੋਕਾਂ ਦਾ, ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਆਉਂਦੀ ਨੂੰ, ਤੇ ਜਿੱਥੋਂ ਮਰਜ਼ੀ ਪੁੱਛ ਸਕਦੇ ਆ।
ਹੂੰ ਹੂੰ
ਕੋਈ ਫੋਨ ਨਹੀਂ ਕੀਤਾ ਉਹਨੇ ਕਦੇ ਤੁਹਾਨੂੰ ਆ ਕੇ?
ਨਹੀਂ ਜੀ, ਸਾਨੂੰ ਨਹੀਂ ਫੋਨ ਆਉਂਦਾ।
ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ?
ਨਾ ਜੀ, ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ, ਨਾ ਕਿਸੇ ਤੇ ਨਹੀਂ ਸੀ ਸਾਡੇ ਤੇ। ਸਾਡਾ
ਕੀ ਲੱਗਦਾ ਕੀ ਹੋ ਸਕਦਾ, ਕੀ ਵਜ੍ਹਾ ਹੋ ਸਕਦੀ ਹੈ?
ਪਤਾ ਨਹੀਂ ਵੀਰੇ ਮੈਨੂੰ ਤਾਂ ਵਜ੍ਹਾ ਦਾ।
ਕਦੇ ਕਿਸੇ ਨੇ ਕਿਸੇ ਟੱਚ ਚ ਆਇਆ ਹੋਵੇ, ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹਦੀ?
ਆਉਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ, ਨਾ ਹੀ ਅਸੀਂ ਸੁਣਿਆ ਉਹਦਾ ਕੁਛ।
ਮਾਤਾ ਜੀ, ਦੁਬਈ ਤੋਂ ਆਇਆ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦੁਬਈ ਤੋਂ ਆਇਆ?
ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ, ਸਾਡੇ ਕਿਹੜਾ ਘਰੇ ਆਇਆ ਸੀ ਉਹ।
ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ 3-4 ਸਾਲ ਪਹਿਲਾਂ।
ਨਹੀਂ, 3-4 ਸਾਲ ਤਾਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ, ਨਾਨੀ ਕੋਲ ਹੀ ਰਹਿੰਦਾ ਸੀ।
ਹੂੰ
7 ਭੈਣਾਂ ਸੀ, ਇੱਕ ਭਰਾ ਸੀ, ਉਹ ਪੂਰਾ ਹੋ ਗਿਆ ਸਾਡਾ, ਤੇ ਬੀਬੀ ਇਕੱਲੀ ਸਾਡੀ ਬੁੱਢੀ ਆ, ਉਹਦੇ ਕੋਲ ਕਿਤੇ ਆ ਜਾ ਵੜਦਾ ਸੀ, ਹੁਣ ਨਹੀਂ ਉੱਥੇ ਰਹਿੰਦਾ ਸੀ।
ਹੂੰ ਹੂੰ
ਦੁਬਈ ਤੋਂ ਆ ਕੇ ਗਏ ਨਹੀਂ ਬੁੱਗੀ ਪਰੇ ਜੀ ਉਹ?
ਹਾਂਜੀ, ਗਿਆ ਸੀ ਇੱਕ ਅੱਧੀ ਵਾਰ।
ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ, ਤੁਹਾਡੇ ਤੋਂ ਅੱਡ ਕਿਉਂ ਰਹਿੰਦਾ ਸੀ?
ਪਤਾ ਨਹੀਂ ਵੀਰੇ, ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਨਹੀਂ ਲੱਗਦੀ ਆਪ।
ਹੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ? ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ, ਮੈਨੂੰ ਤਾਂ ਕੁੜੀਆਂ ਨੇ ਦੱਸਿਆ, ਕੰਮ ਤੋਂ ਆਈ ਸੀ।
ਮੋਬਾਇਲ 'ਚ ਵਿਖਾਇਆ ਆਈ ਨੂੰ।
ਕੀ ਲੱਗਦਾ ਮਾਤਾ, ਹੁਣ ਉਹਨਾਂ ਨੂੰ ਸਜ਼ਾ ਮਿਲੂਗੀ? ਇੱਕ ਪਰਿਵਾਰ ਜਿੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ, ਪਰ ਸਜ਼ਾ ਮਿਲੂਗੀ ਉਹਨਾਂ ਨੂੰ। ਇੱਕ ਸੰਵਿਧਾਨ ਜਿਨ੍ਹਾਂ ਨੇ ਲਿਖਿਆ ਉਹਨਾਂ ਦਾ ਬੁੱਤ ਜਿਹੜਾ ਤੋੜਿਆ, ਛੇੜਖਾਨੀ ਕੀਤੀ।
ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ। ਸਜ਼ਾ ਤਾਂ ਫਿਰ ਮਿਲਣੀ ਆ ਜਦੋਂ ਉਹਨੇ ਐਡਾ ਵੱਡਾ ਕਦਮ ਚੱਕਿਆ ਵਾ।
ਲੱਗਦਾ ਨਹੀਂ ਇੱਕ ਮਾਂ ਨੂੰ ਜਿਹੜਾ ਉੱਥੇ ਮਾਂ ਨਾਲ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ, ਮਾਂ ਸਮਝਾਉਂਦੀ ਉਹਨੂੰ।
ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜੀ, ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ। ਉਹ ਤਾਂ ਸਕੂਲੋਂ ਆਉਂਦਾ ਸੀ, ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ, ਜੇ ਦਿਹਾੜੀ ਦਾ ਪਾ ਜਾਂਦਾ ਸੀ ਲਾਇਆ ਹੁੰਦਾ ਸੀ, ਨਹੀਂ ਨਹੀਂ।
ਮੈਂ ਤਾਂ ਵੀਡੀਓ ਵੇਖੀ ਉਹਦੀ, ਜਿਹੜਾ ਆਪਾਂ ਬੁੱਤ ਭੰਨ ਰਿਹਾ ਬਲੀ।
ਵਿਖਾਈ ਹੈ।
ਹਾਂ ਦੇ ਕੁੜੀਆਂ ਨੇ ਦਿਖਾਈ ਵੀਰੇ ਮੈਨੂੰ।
ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ, ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੋਣੀ ਕੋਈ?
ਕਿੰਨੇ ਵੀਰੇ?
ਪੁਲਿਸ ਵਾਲੇ।
ਪੁਲਿਸ ਅਧਿਕਾਰੀ ਕੋਈ ਆਏ ਇੱਥੇ?
ਬਹੁਤ ਆਈ ਸੀ ਇੱਥੇ ਸਾਰੇ, ਇੱਥੇ 10 ਗੱਡੀਆਂ ਆਈਆਂ।
ਹਾਂਜੀ ਆਂਦੀ ਆ, ਪੁਲਿਸ ਵਾਲੇ ਆਏ, ਪੁੱਛ ਦੱਸ ਕੇ ਗਏ ਆ।
ਕੀ ਕਹਿੰਦੇ ਤੁਹਾਨੂੰ?
ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਵੀ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ, ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ, ਬਸ ਸਿੱਧਾ ਸਾਨੂੰ ਤਾਂ ਇੰਨਾ ਪਤਾ ਵੀ ਅੰਮ੍ਰਿਤਸਰ ਰਹਿੰਦਾ ਸੀ ਉਹ।
ਉਹ ਕਹਿੰਦੇ ਬਸ ਤੁਹਾਡਾ ਕਸੂਰ ਨਹੀਂ ਗਾ।
ਨਾਨੀ ਕੋਲ ਕਿਤੇ ਕਿਤੇ ਚਲਿਆ ਜਾਂਦਾ ਸੀ। ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ, ਮੇਰੇ ਜਵਾਈ ਦਾ ਨਹੀਂ ਮੈਂ ਬਣਦਾ ਵੀ ਤੂੰ ਮੇਰੇ ਤੋਂ ਵੀ ਚਲਿਆ ਜਾ।
ਤੁਹਾਡੇ ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ, ਤੁਹਾਡੇ ਆਕਾਸ਼ ਦੀ?
ਨਹੀਂ ਜੀ ਨਹੀਂ। ਨਹੀਂ ਜੀ, ਉਹ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ, ਤੁਹਾਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ।
ਇੰਨਾ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ?
ਪਤਾ ਨਹੀਂ ਵੀਰੇ, ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ, ਉਹ ਤੋਂ ਪੁੱਛਿਆ ਜਾ ਸਕਦਾ।
ਤੁਹਾਡੀ ਲਾਸਟ ਵਾਰ ਗੱਲ ਹੋਈ ਕਦੋਂ ਹੋਈ ਹੈ?
ਕਿਤੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ, 3 ਸਾਲਾਂ ਤੋਂ। ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋਰਿਆ, ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ।